ਸੋਸ਼ਲ ਮੀਡੀਆ ਉੱਪਰ ਵੀਡੀਓ ਹੋ ਰਹੀ ਹੈ ਵਾਇਰਲ। ਨਸ਼ੇ ਵਿੱਚ ਧੁੱਤ ਅਣਪਛਾਤੇ ਪੁਲਿਸ ਮੁਲਾਜ਼ਮ ਨੇ ਛੋਟੇ ਜਿਹੇ ਬੱਚੇ ਤੇ ਮਾਰੇ ਥੱਪੜ। ਅਣਪਛਾਤੇ ਮੁਲਾਜ਼ਮ ਦੇ ਉੱਪਰ ਬਣਦੀ ਕਾਰਵਾਈ ਕਰਨ ਲਈ ਕਿਹਾ ਗਿਆ। ਪੁਲਿਸ ਮੁਲਾਜ਼ਮ ਦੇ ਵੱਲੋਂ ਇੱਕ ਛੋਟੇ ਜਿਹੇ ਬੱਚੇ ਨੂੰ ਥੱਪੜ ਮਾਰੇ ਜਾਂਦੇ ਨੇ ਅਤੇ ਜਦੋਂ ਉਹਦੇ ਪਿਤਾ ਤੇ ਇਲਾਕਾ ਨਿਵਾਸੀਆਂ ਦੇ ਵੱਲੋਂ ਰੋਕਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤਾਂ ਉਹ ਹੱਥੋਂ ਪਾਈ ਕਰਦਾ ਤੇ ਉਹੀ ਪੁਲਿਸ ਮੁਲਾਜ਼ਮ ਕਮਰੇ ਵਿੱਚ ਛੁਪ ਜਾਂਦਾ। ਦੱਸ ਦਈਏ ਕਿ ਇਹ ਪੁਲਿਸ ਮੁਲਾਜ਼ਮ ਦਾ ਕੋਈ ਵੀ ਪੁਸ਼ਟੀ ਨਹੀਂ ਕਰ ਰਿਹਾ। ਦੱਸਿਆ ਜਾ ਰਿਹਾ ਕਿ ਇਹ ਅਣਪਛਾਤਾ ਪੁਲਿਸ ਮੁਲਾਜ਼ਮ ਹੈ। ਉਸ ਇਲਾਕੇ ਵਿੱਚ ਕਾਫੀ ਰੋਸ ਦੇਖਣ ਨੂੰ ਮਿਲਿਆ। ਉਹਨਾਂ ਨੇ ਕਿਹਾ ਕਿ ਇਹ ਪੁਲਿਸ ਵੀ ਵਰਦੀ ਪਾ ਕੇ ਵਿਅਕਤੀ ਅਕਸਰ ਇੱਥੇ ਆਉਂਦਾ, ਸ਼ਰਾਬ ਪੀਂਦਾ ਤੇ ਫਿਰ ਰੌਲਾ ਗੋਲਾ ਪਾਉਂਦਾ ਅਤੇ ਉੱਥੇ ਹੀ ਪੁਲਿਸ ਮੁਲਾਜ਼ਮ ਬੁਲਾਏ ਗਏ, ਉਸ ਦੀ ਭਾਲ ਕਰਨ ਲਈ ਕਿਹਾ ਗਿਆ ਅਤੇ ਉਸ ਅਣਪਛਾਤੇ ਮੁਲਾਜ਼ਮ ਦੇ ਉੱਪਰ ਬਣਦੀ ਕਾਰਵਾਈ ਕਰਨ ਲਈ ਕਿਹਾ ਗਿਆ।
ਉਹ ਰਹਿਣ ਦੇ।
ਰੁਕੋ ਓਏ।
ਉਹ ਸੱਟ ਮਾਰੇ।
ਕਿਉਂ ਮਾਰਾ ਬੱਚੇ ਨੂੰ ਓਏ?
ਉਹ ਸਰ।
ਤੈਨੇ ਬੱਚੇ ਨੂੰ ਕਿਉਂ ਮਾਰਾ ਥੱਪੜ ਤੈਨੇ? ਹੈਂ? ਕਿਉਂ ਮਾਰਾ, ਦੱਸ? ਮਾਰਾ ਕਿਉਂ ਆ ਤੈਨੇ ਇਹਨੂੰ?
ਯਾਰ, ਮੇਰੇ ਵਿੱਚ ਮਾਰਿਆ ਗਿਆ।
ਕੀ ਮਾਰਾ ਤੇਰੇ ਵਿੱਚ ਉਹਨੇ? ਨਹੀਂ, ਤੂੰ ਬੱਚੇ ਨੂੰ ਕਿਉਂ ਮਾਰਾ? ਡਿਊਟੀ ਦਾ ਤੂੰ? ਨਾਮ ਕੀ ਹੈ ਤੇਰਾ?
ਪੜ੍ਹ ਲੇਗਾ।
ਤੇਰਾ ਨਾਮ ਦੱਸ, ਕੀ ਆ?
ਕੋਈ ਗੱਲ ਨਹੀਂ ਯਾਰ।
ਨਹੀਂ, ਤੂੰ ਬੱਚੇ ਨੂੰ ਕਿਉਂ ਮਾਰ ਰਿਹਾ?
ਯਾਰ, ਮੇਰੇ ਵਿੱਚ ਮਾਰਿਆ।
ਤੇ ਦਾਰੂ ਪੀ ਰੱਖਿਆ ਤੇਨੇ?
ਨਾ ਨਾ, ਮੈਂ ਦਾਰੂ
ਸ਼ਰਾਬ ਪੀ ਰੱਖਿਆ ਤੈਨੇ? ਇਹ ਸ਼ਰਾਬ ਪੀਤੀ ਹੈ ਤੈਨੇ?
ਚੱਲ, ਮਾਫੀ।
ਕਿਹੜੇ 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 ਡਿਪਾਰਟਮੈਂਟ ਦੇ ਵਿੱਚ ਆ ਤੂੰ?
ਪਟਿਆਲਾ ਤੋਂ ਬਲਜੀਤ ਸਰਨਾ ਦੀ ਰਿਪੋਰਟ।